Instagram star ਕਮਲ ਕੌਰ ਭਾਬੀ ਦੀ ਗੱਡੀ ਦੇ ਵਿੱਚੋਂ ਲਾਸ਼ ਮਿਲਣ ਤੋਂ ਬਾਅਦ ਹੁਣ ਵੱਡਾ ਖੁਲਾਸਾ ਹੋਇਆ। ਇੱਕ ਸੀਸੀਟੀਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਸਰਦਾਰ ਵਿਅਕਤੀ ਨਜ਼ਰ ਆ ਰਿਹਾ, ਜਿਸ ਦੇ ਵੱਲੋਂ ਉਸੇ ਗੱਡੀ ਨੂੰ ਪਾਰਕਿੰਗ ਦੇ ਵਿੱਚ ਖੜਾ ਕੀਤਾ ਗਿਆ ਸੀ, ਜਿਸ ਦੇ ਵਿੱਚੋਂ ਕਮਲ ਕੌਰ ਦੀ ਲਾਸ਼ ਮਿਲੀ ਹੈ। ਤਾਂ ਕਾਫੀ ਦੇਰ ਤੱਕ ਇਹ ਵਿਅਕਤੀ ਉੱਥੇ ਦਿਖਾਈ ਦਿੱਤਾ ਤੇ ਬਾਅਦ ਦੇ ਵਿੱਚ ਉੱਥੋਂ ਚੁੱਪ ਚਪੀਤੇ ਚਲਾ ਜਾਂਦਾ ਹੈ। ਤਾਂ ਦੱਸ ਦਈਏ ਕਿ ਕਮਲ ਕੌਰ ਦੇ ਵੱਲੋਂ ਸੋਸ਼ਲ ਮੀਡੀਆ ਤੇ ਕਾਫੀ ਭੱਦੀ ਸ਼ਬਦਾਵਲੀ ਦੀ ਵਰਤੋਂ ਜਿਹੜੀ ਹੈ ਕੀਤੀ ਜਾਂਦੀ ਸੀ ਤੇ ਹੁਣ ਉਸ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਲਾਸ਼ ਮਿਲੀ ਹੈ, ਜਿਸ ਤੋਂ ਬਾਅਦ ਇੱਕ ਸੀਸੀਟੀਵੀ ਸਾਹਮਣੇ ਆਇਆ, ਜੋ ਕਿ ਵੱਡੇ ਸਵਾਲ ਖੜਾ ਕਰਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਤਸਵੀਰਾਂ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਇੱਕ ਸਰਦਾਰ ਵਿਅਕਤੀ ਉਸੇ ਗੱਡੀ ਦੇ ਵਿੱਚ ਸੀ, ਉਸੇ ਗੱਡੀ ਨੂੰ ਚਲਾ ਕੇ ਇੱਥੇ ਲੈ ਕੇ ਆਇਆ ਸੀ ਤੇ ਪਾਰਕਿੰਗ ਦੇ ਵਿੱਚ ਖੜੀ ਕਰਕੇ ਚੁੱਪ ਚਪੀਤੇ ਇੱਥੋਂ ਚਲਾ ਗਿਆ ਸੀ, ਜਿਸ ਦੇ ਵਿੱਚ ਕਮਲ ਕੌਰ ਦੀ ਲਾਸ਼ ਮਿਲੀ ਹੈ। Instagram ਸਟਾਰ ਕਮਲ ਕੌਰ ਭਾਬੀ ਦੀ ਗੱਡੀ ਦੇ ਵਿੱਚੋਂ ਲਾਸ਼ ਮਿਲਣ ਤੋਂ ਬਾਅਦ ਹੁਣ ਵੱਡਾ ਖੁਲਾਸਾ ਹੋਇਆ। ਇੱਕ ਸੀਸੀਟੀਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਸਰਦਾਰ ਵਿਅਕਤੀ ਨਜ਼ਰ ਆ ਰਿਹਾ, ਜਿਸ ਦੇ ਵੱਲੋਂ ਉਸੇ ਗੱਡੀ ਨੂੰ ਪਾਰਕਿੰਗ ਦੇ ਵਿੱਚ ਖੜਾ ਕੀਤਾ ਗਿਆ ਸੀ, ਜਿਸ ਦੇ ਵਿੱਚੋਂ ਕਮਲ ਕੌਰ ਦੀ ਲਾਸ਼ ਮਿਲੀ ਹੈ। ਤਾਂ ਕਾਫੀ ਦੇਰ ਤੱਕ ਇਹ ਵਿਅਕਤੀ ਉੱਥੇ ਦਿਖਾਈ ਦਿੱਤਾ ਤੇ ਬਾਅਦ ਦੇ ਵਿੱਚ ਉੱਥੋਂ ਚੁੱਪ ਚਪੀਤੇ ਚਲਾ ਜਾਂਦਾ ਹੈ। ਤਾਂ ਦੱਸ ਦਈਏ ਕਿ ਕਮਲ ਕੌਰ ਦੇ ਵੱਲੋਂ ਸੋਸ਼ਲ ਮੀਡੀਆ ਤੇ ਕਾਫੀ ਭੱਦੀ ਸ਼ਬਦਾਵਲੀ ਦੀ ਵਰਤੋਂ ਜਿਹੜੀ ਹੈ ਕੀਤੀ ਜਾਂਦੀ ਸੀ ਤੇ ਹੁਣ ਉਸ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਲਾਸ਼ ਮਿਲੀ ਹੈ, ਜਿਸ ਤੋਂ ਬਾਅਦ ਇੱਕ ਸੀਸੀਟੀਵੀ ਸਾਹਮਣੇ ਆਇਆ, ਜੋ ਕਿ ਵੱਡੇ ਸਵਾਲ ਖੜਾ ਕਰਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਤਸਵੀਰਾਂ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਇੱਕ ਸਰਦਾਰ ਵਿਅਕਤੀ ਉਸੇ ਗੱਡੀ ਦੇ ਵਿੱਚ ਸੀ, ਉਸੇ ਗੱਡੀ ਨੂੰ ਚਲਾ ਕੇ ਇੱਥੇ ਲੈ ਕੇ ਆਇਆ ਸੀ ਤੇ ਪਾਰਕਿੰਗ ਦੇ ਵਿੱਚ ਖੜੀ ਕਰਕੇ ਚੁੱਪ ਚਪੀਤੇ ਇੱਥੋਂ ਚਲਾ ਗਿਆ ਸੀ, ਜਿਸ ਦੇ ਵਿੱਚ ਕਮਲ ਕੌਰ ਦੀ ਲਾਸ਼ ਮਿਲੀ ਹੈ। Instagram ਸਟਾਰ ਕਮਲ ਕੌਰ ਭਾਬੀ ਦੀ ਗੱਡੀ ਦੇ ਵਿੱਚੋਂ ਲਾਸ਼ ਮਿਲਣ ਤੋਂ ਬਾਅਦ ਹੁਣ ਵੱਡਾ ਖੁਲਾਸਾ ਹੋਇਆ। ਇੱਕ ਸੀਸੀਟੀਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਸਰਦਾਰ ਵਿਅਕਤੀ ਨਜ਼ਰ ਆ ਰਿਹਾ, ਜਿਸ ਦੇ ਵੱਲੋਂ ਉਸੇ ਗੱਡੀ ਨੂੰ ਪਾਰਕਿੰਗ ਦੇ ਵਿੱਚ ਖੜਾ ਕੀਤਾ ਗਿਆ ਸੀ, ਜਿਸ ਦੇ ਵਿੱਚੋਂ ਕਮਲ ਕੌਰ ਦੀ ਲਾਸ਼ ਮਿਲੀ ਹੈ। ਤਾਂ ਕਾਫੀ ਦੇਰ ਤੱਕ ਇਹ ਵਿਅਕਤੀ ਉੱਥੇ ਦਿਖਾਈ ਦਿੱਤਾ ਤੇ ਬਾਅਦ ਦੇ ਵਿੱਚ ਉੱਥੋਂ ਚੁੱਪ ਚਪੀਤੇ ਚਲਾ ਜਾਂਦਾ ਹੈ। ਤਾਂ ਦੱਸ ਦਈਏ ਕਿ ਕਮਲ ਕੌਰ ਦੇ ਵੱਲੋਂ ਸੋਸ਼ਲ ਮੀਡੀਆ ਤੇ ਕਾਫੀ ਭੱਦੀ ਸ਼ਬਦਾਵਲੀ ਦੀ ਵਰਤੋਂ ਜਿਹੜੀ ਹੈ ਕੀਤੀ ਜਾਂਦੀ ਸੀ ਤੇ ਹੁਣ ਉਸ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਲਾਸ਼ ਮਿਲੀ ਹੈ, ਜਿਸ ਤੋਂ ਬਾਅਦ ਇੱਕ ਸੀਸੀਟੀਵੀ ਸਾਹਮਣੇ ਆਇਆ, ਜੋ ਕਿ ਵੱਡੇ ਸਵਾਲ ਖੜਾ ਕਰਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਤਸਵੀਰਾਂ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਇੱਕ ਸਰਦਾਰ ਵਿਅਕਤੀ ਉਸੇ ਗੱਡੀ ਦੇ ਵਿੱਚ ਸੀ, ਉਸੇ ਗੱਡੀ ਨੂੰ ਚਲਾ ਕੇ ਇੱਥੇ ਲੈ ਕੇ ਆਇਆ ਸੀ ਤੇ ਪਾਰਕਿੰਗ ਦੇ ਵਿੱਚ ਖੜੀ ਕਰਕੇ ਚੁੱਪ ਚਪੀਤੇ ਇੱਥੋਂ ਚਲਾ ਗਿਆ ਸੀ, ਜਿਸ ਦੇ ਵਿੱਚ ਕਮਲ ਕੌਰ ਦੀ ਲਾਸ਼ ਮਿਲੀ ਹੈ। Instagram ਸਟਾਰ ਕਮਲ ਕੌਰ ਭਾਬੀ ਦੀ ਗੱਡੀ ਦੇ ਵਿੱਚੋਂ ਲਾਸ਼ ਮਿਲਣ ਤੋਂ ਬਾਅਦ ਹੁਣ ਵੱਡਾ ਖੁਲਾਸਾ ਹੋਇਆ। ਇੱਕ ਸੀਸੀਟੀਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਸਰਦਾਰ ਵਿਅਕਤੀ ਨਜ਼ਰ ਆ ਰਿਹਾ, ਜਿਸ ਦੇ ਵੱਲੋਂ ਉਸੇ ਗੱਡੀ ਨੂੰ ਪਾਰਕਿੰਗ ਦੇ ਵਿੱਚ ਖੜਾ ਕੀਤਾ ਗਿਆ ਸੀ, ਜਿਸ ਦੇ ਵਿੱਚੋਂ ਕਮਲ ਕੌਰ ਦੀ ਲਾਸ਼ ਮਿਲੀ ਹੈ। ਤਾਂ ਕਾਫੀ ਦੇਰ ਤੱਕ ਇਹ ਵਿਅਕਤੀ ਉੱਥੇ ਦਿਖਾਈ ਦਿੱਤਾ ਤੇ ਬਾਅਦ ਦੇ ਵਿੱਚ ਉੱਥੋਂ ਚੁੱਪ ਚਪੀਤੇ ਚਲਾ ਜਾਂਦਾ ਹੈ। ਤਾਂ ਦੱਸ ਦਈਏ ਕਿ ਕਮਲ ਕੌਰ ਦੇ ਵੱਲੋਂ ਸੋਸ਼ਲ ਮੀਡੀਆ ਤੇ ਕਾਫੀ ਭੱਦੀ ਸ਼ਬਦਾਵਲੀ ਦੀ ਵਰਤੋਂ ਜਿਹੜੀ ਹੈ ਕੀਤੀ ਜਾਂਦੀ ਸੀ ਤੇ ਹੁਣ ਉਸ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਲਾਸ਼ ਮਿਲੀ ਹੈ, ਜਿਸ ਤੋਂ ਬਾਅਦ ਇੱਕ ਸੀਸੀਟੀਵੀ ਸਾਹਮਣੇ ਆਇਆ ਜੋ ਕਿ ਵੱਡੇ ਸਵਾਲ ਖੜਾ ਕਰਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਤਸਵੀਰਾਂ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਇੱਕ ਸਰਦਾਰ ਵਿਅਕਤੀ ਉਸੇ ਗੱਡੀ ਦੇ ਵਿੱਚ ਸੀ, ਉਸੇ ਗੱਡੀ ਨੂੰ ਚਲਾ ਕੇ ਇੱਥੇ ਲੈ ਕੇ ਆਇਆ ਸੀ ਤੇ ਪਾਰਕਿੰਗ ਦੇ ਵਿੱਚ ਖੜੀ ਕਰਕੇ ਚੁੱਪ ਚਪੀਤੇ ਇੱਥੋਂ ਚਲਾ ਗਿਆ ਸੀ, ਜਿਸ ਦੇ ਵਿੱਚ ਕਮਲ ਕੌਰ ਦੀ ਲਾਸ਼ ਮਿਲੀ ਹੈ।